ਦਾ ਘਰ ਘਰ ਅੰਦਰ ਧਰਮਸ਼ਾਲ,
ਘਰ ਘਰ ਅੰਦਰ ਧਰਮਸ਼ਾਲ,
ਘਰ ਘਰ ਭਾਵ ਹਰੇਕ ਘਰ ਨੂੰ ਧਰਮਸ਼ਾਲਾ ਬਣਾਉਣਾ ਸੀ।
ਘਰ ਘਰ ਧਰਮਸ਼ਾਲਾ ਬਣਾਉਣਾ।
ਹੁਣ ਜਿੰਨੇ ਘਰ ਨੇ ਉਸ ਦੇ ਵਿੱਚ ਜਿੰਨੇ ਇਨਸਾਨ ਨੇ ਉਹ ਹਰੇਕ ਨੂੰ ਅਲੱਗ ਮਨੌਤ ਹੈ, ਕਿਉਂਕਿ ਹਰੇਕ ਮਨੁੱਖ ਆਪਣੀ ਮਰਜ਼ੀ ਅਨੁਸਾਰ ਜੀਵਨ ਬਤੀਤ ਕਰਦਾ ਹੈ।
ਘਰ ਮਨੌਤ ਹੈ, ਹਰੇਕ ਆਪਣੀ ਮਰਜ਼ੀ ਅਨੁਸਾਰ ਕਰਦਾ।
ਹੁਣ ਘਰ ਕਿਹੜੀ ਗੱਲ ਕੀਤੀ ਹੈ?
ਘਰ ਕਿਹੜੇ ਗੱਲ ਸਰੀਰ ਰੂਪੀ ਘਰ ਦੀ ਗੱਲ ਕੀਤੀ ਗੁਰੂ ਸਾਹਿਬ ਸੱਜਣਾ,
ਇਹ ਸਰੀਰ ਰੂਪੀ ਘਰ ਦੀ ਗੱਲ ਕੀਤੀ ਗੁਰੂ ਸਾਹਿਬ ਨੇ ਕਿ ਸੱਜਣਾ, ਹੋ ਸਕਦਾ ਤੇਰੀ ਘਰ ਦੀ ਤੇਰੀ ਗੱਲ ਨਾ ਮੰਨੇ,
ਤੇਰੀ ਗੱਲ ਨਾ ਮੰਨੇ,
ਤੇਰੇ ਧੀਆਂ ਪੁੱਤਰ ਤੇਰੀ ਗੱਲ ਨਾ ਮੰਨਣ, ਤੇਰਾ ਮਾਤਾ ਪਿਤਾ ਦੇ ਉੱਪਰ ਵੀ ਤੇਰਾ ਜ਼ੋਰ ਨਹੀਂ ਚੱਲਦਾ, ਪਰ ਤੂੰ ਆਪਣੇ ਆਪ ਨੂੰ ਤੇ ਕੰਟਰੋਲ ਕਰ ਸਕਦਾ ਨਾ।
ਤੇਰੇ ਧੀਆਂ ਗੱਲ ਨਾ ਮੰਨਣ, ਤੇਰਾ ਮਾਤਾ ਉੱਪਰ ਤੇਰਾ ਜ਼ੋਰ ਨਹੀਂ ਚੱਲਦਾ, ਆਪਣੇ ਆਪ ਨੂੰ ਕਰ ਸਕਦਾ ਨਾ।
ਤੂੰ ਆਪਣੇ ਆਪ ਨੂੰ ਧਰਮੀ ਬਣਾਉਣਾ ਹੈ, ਪਰ ਅਸੀਂ ਅਸੀਂ ਦੂਸਰੇ ਨੂੰ ਜ਼ਰੂਰ ਉਪਦੇਸ਼ ਦਿੰਦੇ ਹਾਂ, ਆਪ ਖੁਦ ਉਸ ਉੱਪਰ ਚੱਲਦੇ ਨਹੀਂ।
ਆਪਣੇ ਆਪ ਨੂੰ ਬਣਾਉਣਾ ਹੈ, ਪਰ ਅਸੀਂ ਜ਼ਰੂਰ ਆਪ ਉੱਪਰ ਚੱਲਦੇ ਨਹੀਂ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਸੱਚ ਦੇ ਨਾਲ ਜੋੜ ਕੇ ਇਹ ਮੈਸੇਜ ਦਿੱਤਾ ਸੀ, ਭਾਈ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਵਾਰਨਾ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਸੱਚ ਦੇ ਨਾਲ ਮੈਸੇਜ ਦਿੱਤਾ ਸੀ, ਭਾਈ ਸਵਾਰਨਾ ਹੈ,
ਜਦੋਂ ਤੂੰ ਆਪਣੇ ਆਪ ਨੂੰ ਸਵਾਰੇਗਾ ਫਿਰ ਕੀ ਹੋਵੇਗਾ?
ਆਪ ਨੂੰ ਸਵਾਰੇਗਾ ਹੋਵੇਗਾ ਮੈਂ ਮਿਲਾਂ,
ਮੈਂ ਮਿਲਾਂ, ਤੇ ਜੇ ਉਹ ਪਰਮਾਤਮਾ ਮਿਲ ਗਿਆ ਤੇ ਫਿਰ ਕੀ ਹੋਵੇਗਾ?
ਪਰਮਾਤਮਾ ਮਿਲ ਗਿਆ ਹੋਵੇਗਾ ਮਿਲਿਆ ਹੋਏ ਦਾ ਜੇ ਰਹੇ ਤੇਰਾ
ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਜੇ ਤੂੰ ਮੇਰਾ ਬਣ ਜਾਵੇਂ ਤੇ ਸਾਰਾ ਸੰਸਾਰ ਤੇਰਾ ਹੋ ਜਾਵੇਗਾ।
ਮੇਰਾ ਬਣ ਜਾਵੇਂ ਜਾਵੇਗਾ।
ਪਰ ਕਦੋਂ ਹੋਵੇਗਾ?
ਹੋਵੇਗਾ ਜਦੋਂ ਮਨੁੱਖ ਪਰਮਾਤਮਾ ਦੀ ਬੰਦਗੀ ਕਰੇਗਾ,
ਜਦੋਂ ਮਨੁੱਖ ਉਸ ਪਰਮਾਤਮਾ ਦੀ ਬੰਦਗੀ ਕਰੇਗਾ, ਜਦੋਂ ਮਨੁੱਖ ਉਸ ਪਰਮਾਤਮਾ ਦੀ ਇਬਾਦਤ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਵੇਗਾ।
ਜਦੋਂ ਪਰਮਾਤਮਾ ਦੀ ਬਣਾ ਲਵੇਗਾ।